ਹਾਂਜੀ, ਸਵਾਗਤ ਆ ਵੀਰੇ Grewal dairy farm pind tungaheri। ਪਹਿਲੇ ਸੂਏ ਸੂਣ ਵਾਲੀ ਬੱਛੀ, ਐਸ ਕ੍ਰਾਸ ਬੱਛੀ ਜਰਸੀ, ਪਹਿਲੇ ਸੂਏ ਸੂਣ ਵਾਲੀ ਆ, ਸਤਾਰਾਂ ਅਠਾਰਾਂ ਕਿਲੋ ਦੀ ਮਾਲਕਣ, ਪੂਰੀ ਵਧੀਆ ਸਕੀਨ ਬੱਛੀ, ਥਣ ਲੇਵਾ ਬਹੁਤ ਵਧੀਆ ਥਣ ਲੱਗਿਆ ਹੋਇਆ, ਠੰਡੀ ਸੀਲ, ਸੂਣ ਦੇ ਵਿੱਚ ਤਿਆਰੀ ਆ ਪੂਰੀ। ਅੱਜ ਭਲਕੇ ਸੂਬੂ ਸ਼ਾਮ ਤੱਕ, ਹੋ ਸਕਦਾ ਹੁਣੇ ਹੀ ਸੂ ਪਵੇ। ਪਲੂਣ ਬੱਛੀ ਪਹਿਲੇ ਸੂਏ, Grewal dairy farm pind tungaheri, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਬਹੁਤ ਸੋਹਣੀ ਬੱਛੀ ਆ, ਠੰਡੀ ਸੀਲ ਪੂਰੀ ਐਨ, ਸੂਣ ਦੇ ਤਿਆਰ ਤਿਆਰ ਆ ਸੂਣ ਲਈ। ਥਣ ਲੇਵਾ ਤੁਸੀਂ ਦੇਖ ਸਕਦੇ, ਠੰਡੀ ਸੀਲ ਤੁਸੀਂ ਦੇਖ ਸਕਦੇ ਹੋ, ਪੂਰੀ ਐਨ ਠੰਡੀ ਸੀਲ ਆ। ਬਸ ਜਾਲੇ ਮਾਰੀ ਆ, ਸੂਣ ਚ ਤਿਆਰੀ ਆ। ਨਗ ਹੋਰ ਵੀ ਬਹੁਤ ਖੜੇ ਨੇ, ਕੁਛ ਤਾਜ਼ੇ ਸੂਏ ਹੋਏ, ਕੁਛ ਸੂਣ ਵਾਲੀਆਂ ਬੱਸੀਆਂ, ਸਾਰੇ ਨਗ ਤਿਆਰ ਨੇ, ਖੜੇ ਨੇ ਵਧੀਆ ਸੱਤ ਅੱਠ ਗਾਈਆਂ। Grewal dairy farm pind tungaheri, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਧੰਨਵਾਦ ਜੀ।